ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਆਪਾਂ ਮਿਰਚ ਦਾ ਅਚਾਰ ਬਣਾਉਂਦੇ ਆ ਜੀ। ਤੇ ਕਿਉਂਕਿ ਕਈ ਦਿਨਾਂ ਤੋਂ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ ਵੀ ਦੱਹੀ ਪਾ ਕੇ ਮਿਰਚ ਦਾ ਅਚਾਰ ਆ ਜਿਹੜਾ ਬਹੁਤ ਹੀ ਵਧੀਆ ਬਣਦਾ, ਮੈਂ ਕਿਹਾ ਆਪਾਂ ਵੀ ਟਰਾਈ ਕਰਦੇ ਹਾਂ ਵੀ ਕਿੱਦਾਂ ਦਾ ਬਣਦਾ ਹੈ ਨਾ। ਤੇ ਕੋਈ ਵੀ ਨਵੀਂ ਚੀਜ਼ ਹੈ ਜਿਹੜੀ ਆਪਾਂ ਨੂੰ ਟਰਾਈ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇਹ ਮਿਰਚਾਂ ਲੈ ਲਈਆਂ ਆਪਾਂ, ਧੋ ਕੇ ਚੰਗੀ ਤਰ੍ਹਾਂ ਪੂੰਝ ਲਈਆਂ ਸੀ। ਹੁਣ ਇਹਨਾਂ ਦੇ ਡੰਡੀਆਂ ਜਿਹੀਆਂ ਲਾਹ ਦਿੱਤੀਆਂ ਆਪਾਂ ਤੇ ਦੋ ਦੋ ਪੀਸ ਕਰ ਲਏ ਮਿਰਚ ਦੇ। ਤੇ ਇਦਾਂ ਕੱਟਣ ਨਾਲ ਮਿਰਚ ਦੇ ਵਿੱਚ ਤੇਲ ਤੇ ਮਸਾਲਾ ਰਚ ਜਾਂਦਾ, ਫਿਰ ਇਹ ਅਚਾਰ ਦੇ ਵਿੱਚ ਜਿਹੜੀ ਉੱਲੀ ਨਹੀਂ ਆਉਂਦੀ ਹੈਗੀ। ਤੇ ਅੱਗੇ ਆਪਾਂ ਕੱਟ ਜਿਹਾ ਲਾ ਕੇ ਮਿਰਚ ਪਾਉਂਦੇ ਤੇ ਕਈ ਵਾਰ ਨਾ ਅਚਾਰ 'ਚ ਉੱਲੀ ਆ ਜਾਂਦੀ, ਤੇਲ ਨਾ ਪਹੁੰਚਦਾ ਅੰਦਰ ਤੱਕ। ਤੇ ਹੁਣ ਆਪਾਂ ਇੱਧਰ ਕੜਾਹੀ ਰੱਖੀ ਹੈ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਕੜਛੀ ਤੇ ਇੱਕ ਚਮਚ ਆਪਾਂ ਸੌਂਫ ਦਾ ਪਾ ਦਿੱਤਾ ਤੇ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਤੇ ਮਸਾਲਾ ਜਿਹੜਾ ਆਪਣੇ ਕੋਲ ਬਣਿਆ ਹੋਇਆ ਉਹੀ ਪਾ ਲਾਂਗੇ ਆਪਾਂ, ਤੇ ਘਰੇ ਨਹੀਂ ਬਣਾਵਾਂਗੇ, ਤੇ ਕਿਉਂਕਿ ਇਹ ਡੱਬੇ ਵਾਲਾ ਮਸਾਲਾ ਮੇਰੇ ਕੋਲ ਪਿਆ ਸੀਗਾ ਥੋੜ੍ਹਾ ਜਿਹਾ, ਇਹੀ ਪਾ ਲੂੰਗੀ ਮੈਂ। ਤੇ ਨਮਕ ਵਗੈਰਾ ਇਹਦੇ ਵਿੱਚ ਹੀ ਹੁੰਦਾ ਸਾਰਾ ਕੁਛ, ਤੇ ਅਲੱਗ ਤੋਂ ਪਾਉਣ ਦੀ ਨਹੀਂ ਜ਼ਰੂਰਤ ਹੁੰਦੀ। ਇਹ ਡੱਬੇ ਵਾਲਾ ਮਸਾਲਾ ਹੁੰਦਾ ਜਿਹੜਾ ਅਚਾਰ ਵਾਲਾ। ਤੇ ਮਿਰਚ ਆਪਾਂ ਤੜਕ ਲਈਆਂ, ਹੁਣ ਮਸਾਲਾ ਜਿਹੜਾ ਪਾ ਦੇਣਾ ਇਹਦੇ ਵਿੱਚ। 3 ਕੁ ਚਮਚ ਪਾ ਦਿੱਤੇ ਆਪਾਂ ਬਸ ਮਿਰਚਾਂ ਦੇ ਹਿਸਾਬ ਨਾਲ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਤੜਕ ਲੈਣਾ। ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਿੰਦੇ ਹਾਂ ਕਲਰ ਵਾਸਤੇ, ਕਿਉਂਕਿ ਕਲਰ ਵਧੀਆ ਆ ਜਾਂਦਾ ਫਿਰ ਅਚਾਰ ਦਾ। ਤੇ ਹੁਣ ਆਪਾਂ ਪਾਵਾਂਗੇ ਜੀ ਦਹੀਂ। ਦੋ ਤਿੰਨ ਕੜਛੀਆਂ ਆਪਾਂ ਦਹੀਂ ਦੀਆਂ ਪਾ ਦਿੱਤੀਆਂ। ਤੇ ਹੁਣ ਇਹ ਕੇਰਾਂ ਤਾਂ ਦਹੀਂ ਦੇ ਵਿੱਚ ਪਾਣੀ ਹੁੰਦਾ ਥੋੜ੍ਹਾ ਜਿਹਾ ਆ ਗਿਆ ਸੀ, ਤੇ ਹੁਣ ਦੇਖੋ ਸੁੱਕ ਗਿਆ ਹੈਗਾ। ਤੇ ਸੁੱਕੀ ਸਬਜ਼ੀ ਤਰ੍ਹਾਂ ਆਪਾਂ ਪਕਾ ਲੈਣਾ ਇਹਨੂੰ ਮਿਰਚਾਂ ਨੂੰ। ਬਹੁਤ ਹੀ ਵਧੀਆ ਅਚਾਰ ਆ ਜਿਹੜਾ ਬਣ ਕੇ ਤਿਆਰ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ। ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਠੰਡਾ ਕਰਕੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਪਾ ਲਾਂਗੇ ਤੇ ਫਰਿੱਜ ਦੇ ਵਿੱਚ ਰੱਖਾਂਗੇ, ਕਈ ਦਿਨ ਖਰਾਬ ਨਹੀਂ ਹੁੰਦਾ ਜੀ। ਅਚਾਰ ਆਪਾਂ ਟੇਸਟ ਕਰ ਲਿਆ ਜੀ, ਬਹੁਤ ਹੀ ਵਧੀਆ ਬਣਿਆ। ਤੁਸੀਂ ਵੀ ਬਣਾ ਸਕਦੇ ਹੋ। ਕਈ ਵਾਰ ਆਪਾਂ ਨੂੰ ਲੱਗਦਾ ਹੁੰਦਾ ਵੀ ਦਹੀਂ ਪਾ ਕੇ ਅਚਾਰ ਆ ਜਿਹੜਾ ਕਿੱਦਾਂ ਬਣ ਜੂਗਾ, ਹੈ ਨਾ? ਤੇ ਬਹੁਤ ਹੀ ਟੇਸਟੀ ਬਣਿਆ ਜੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤਦ।